ਬਹੁਤ ਬਹੁਤ ਸਵਾਗਤ ਤੁਹਾਡਾ AWAAZ SACH DI channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਨੇ ਹੜ੍ਹਾਂ ਦੀ ਮਾਰ ਸਹੀ ਆ। ਇਹ ਹੜ੍ਹ ਪੰਜਾਬ ਦੇ ਸੁਪਨੇ ਰੋੜ੍ਹ ਕੇ ਲੈ ਗਿਆ, ਫਸਲਾਂ ਰੋੜ੍ਹ ਕੇ ਲੈ ਗਿਆ, ਚਾਅ ਰੋੜ੍ਹ ਕੇ ਲੈ ਗਿਆ ਤੇ ਕਿਸਾਨ ਨੂੰ ਡਾਵਾਂ ਡੋਲ ਕਰ ਗਿਆ। ਉੱਥੇ ਹੀ ਬਹੁਤ ਸਾਰੇ ਲੋਕਾਂ ਨੇ ਪੰਜਾਬ ਦੀ ਬਾਂਹ ਫੜੀ। ਸਿੰਗਰ ਜਿਹੜੇ ਪੰਜਾਬ ਦੇ, ਉਹਨਾਂ ਬਾਂਹ ਫੜੀ, ਪੰਜਾਬ ਦੇ ਪੁੱਤਾਂ ਨੇ ਬਾਂਹ ਫੜੀ, ਪੰਜਾਬ ਦੇ ਹੰਝੂ ਪੂੰਝਣ ਦੀ ਕੋਸ਼ਿਸ਼ ਕੀਤੀ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਦਿਲਜੀਤ ਦੋਸਾਂਝ ਨੇ ਪਿੰਡ ਗੋਦ ਲੈ ਲਏ, ਐਮੀ ਵਿਰਕ ਨੇ ਬਹੁਤ ਮਦਦ ਕੀਤੀ, ਫੀਡ ਪਹੁੰਚਾਈ, ਹੋਰ ਵੀ ਬਹੁਤ ਕੁਛ। ਉਸੇ ਤਰ੍ਹਾਂ ਹੀ ਪੰਜਾਬੀ ਸਿੰਗਰ ਮਨਕੀਰਤ ਔਲਖ, ਜਿਸ ਦੀਆਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ, ਕਿਸ ਤਰ੍ਹਾਂ ਗਰਾਊਂਡ ਲੈਵਲ 'ਤੇ ਜਾ ਕੇ, ਘਰ ਘਰ ਜਾ ਕੇ ਉਹ ਲੋਕਾਂ ਦੇ ਦੁੱਖ ਸੁਣ ਰਿਹਾ ਆ, ਘਰ ਘਰ ਜਾ ਕੇ ਉਹਨਾਂ ਦੀ ਮਦਦ ਕਰ ਰਿਹਾ ਆ। ਅਸੀਂ ਜਦੋਂ ਛੋਟੇ ਸੀ ਨਾ, ਤਾਂ ਅਸੀਂ ਆਪਣੇ ਦਾਦਿਆਂ ਦੇ ਕੋਲੋਂ ਇਹ ਕਹਾਣੀਆਂ ਸੁਣਿਆ ਕਰਦੇ ਸੀ ਕਿ ਜਦੋਂ ਰਾਜਾ ਬਾਹਰ ਨਿਕਲਦਾ ਸੀ ਨਾ, ਤਾਂ ਉਹ ਆਪਣੇ ਨਾਲ ਖਜ਼ਾਨਾ ਲੈ ਕੇ ਨਿਕਲਦਾ ਸੀ ਅਤੇ ਜਦੋਂ ਉਹਨੂੰ ਕੋਈ ਲੋੜਵੰਦ ਮਿਲਦਾ ਸੀ, ਕੋਈ ਦੁਖਿਆਰਾ ਮਿਲਦਾ ਸੀ ਨਾ, ਤਾਂ ਉਹ ਉਹਦਾ ਦੁੱਖ ਸੁਣ ਕੇ ਅਤੇ ਉਹ ਖਜ਼ਾਨੇ 'ਚੋਂ ਮਾਇਆ ਕੱਢ ਕੇ ਦਿੰਦਾ ਸੀ। ਅੱਜ ਉਸ ਰੂਪ ਵਿੱਚ ਅਸੀਂ ਮਨਕੀਰਤ ਔਲਖ ਨੂੰ ਵੇਖ ਰਹੇ ਹਾਂ, ਜੋ ਵੀਰ ਘਰ ਘਰ ਜਾ ਕੇ ਅਤੇ ਲੋਕਾਂ ਦੀ ਪੀੜ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕਰ ਰਿਹਾ। ਕੁਛ ਲੋਕ ਜਿਹੜੇ ਆ ਕਿ ਉਹ ਇਸ ਗੱਲ 'ਚ ਨੁਕਤਾਚੀਨੀ ਵੀ ਕਰ ਰਹੇ, ਬਹੁਤ ਸਾਰੇ ਸਿੰਗਰਾਂ ਵੱਲੋਂ ਉਹਨਾਂ ਦੇ ਖਿਲਾਫ ਵੀ ਬੋਲਿਆ ਜਾ ਰਿਹਾ ਵਾ ਜੋ ਮਦਦ ਕਰ ਰਹੇ ਆ ਕਿ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ, ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਪਰ ਜੋ ਕਰ ਰਹੇ ਆ ਨਾ, ਉਹਨਾਂ ਨੂੰ ਕਰਨ ਦਿਓ। ਅਸਲ ਵਿੱਚ ਉਹੀ ਲੋਕ ਨੁਕਤਾਚੀਨੀ ਕਰਦੇ ਹੁੰਦੇ ਜਿਹੜੇ ਆਪ ਕੁਛ ਨਹੀਂ ਕਰਦੇ ਹੁੰਦੇ। ਉਹ ਦੂਜਿਆਂ ਦੇ ਕੰਮਾਂ ਦੇ ਵਿੱਚ ਨੁਕਸ ਕੱਢਦੇ ਆ ਕਿ ਇਹਨੂੰ ਇਸ ਤਰ੍ਹਾਂ ਨਹੀਂ ਵੰਡਣੇ ਚਾਹੀਦੇ, ਇਹਨੂੰ ਇਸ ਤਰ੍ਹਾਂ ਵੰਡਣੇ ਚਾਹੀਦੇ, ਇਹਨੂੰ ਇੰਝ ਨਹੀਂ ਕਰਨਾ ਚਾਹੀਦਾ, ਇੰਝ ਕਰਨਾ ਚਾਹੀਦਾ। ਪਰ ਚਲੋ ਆਪਾਂ ਇਸ ਗੱਲ 'ਚ ਨਹੀਂ ਆਉਂਦੇ। ਜੇ ਕੋਈ ਚੰਗਾ ਕੰਮ ਕਰ ਰਿਹਾ ਨਾ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੇ ਕੰਮ ਦੀ ਸਿਫਤ ਕਰੀਏ, ਉਹਦੀ ਸ਼ਲਾਘਾ ਕਰੀਏ ਕਿ ਪੈਸਾ ਇਸ ਤਰ੍ਹਾਂ ਵੰਡਣਾ ਜਿਹੜਾ ਆ ਨਾ, ਉਹ ਕਿਸੇ ਦਰਿਆ ਦਿਲੀ ਤੋਂ ਘੱਟ ਨਹੀਂ ਹੈਗਾ। ਪੈਸਾ ਉਹੀ ਵੰਡ ਸਕਦਾ ਜਿਹਦਾ ਦਿਲ ਦਰਿਆ ਹੋਏਗਾ, ਜਿਹੜਾ ਲੋਕਾਂ ਦੇ ਦੁੱਖਾਂ ਨੂੰ ਸਮਝਦਾ ਹੋਏਗਾ। ਹੁਣ ਜਦੋਂ ਕੋਈ ਵਿਅਕਤੀ ਬੋਲਦਾ ਆ ਨਾ, ਤਾਂ ਅਸੀਂ ਉਹਦੀ ਭਾਸ਼ਾ ਤੋਂ ਅੰਦਾਜ਼ਾ ਲਾਉਂਦੇ ਹਾਂ ਨਾ ਕਿ ਇਹਨੂੰ ਦੁੱਖ ਵਾ ਜਾਂ ਦਰਦ ਵਾ। ਪਰ ਬਾਡੀ ਲੈਂਗੁਏਜ ਵੀ ਦੱਸਦੀ ਆ ਕਿ ਵਿਅਕਤੀ ਨੂੰ ਦੁੱਖ ਹੋ ਰਿਹਾ ਵਾ ਜਾਂ ਉਹ ਪਰੇਸ਼ਾਨ ਹੋ ਰਿਹਾ। ਇਹੋ ਜਿਹਾ ਮਾਹੌਲ ਵੇਖ ਕੇ, ਲੋਕਾਂ ਨੂੰ ਘਰੋਂ ਬੇਘਰ ਹੋਇਆਂ ਨੂੰ ਵੇਖ ਕੇ ਵਿਅਕਤੀ ਦੀ ਬਾਡੀ ਲੈਂਗੁਏਜ ਵੀ ਦੱਸਦੀ ਆ।
ਜਿਸ ਤਰ੍ਹਾਂ ਮਨਕੀਰਤ ਔਲਖ ਦੀ ਦੱਸ ਰਹੀ ਆ, ਉਹ ਜਦੋਂ ਕਿਸੇ ਦੇ ਘਰ ਜਾਂਦੇ ਆ ਨਾ, ਉਹਦੀ ਪੀੜਾ ਨੂੰ ਵੇਖਦੇ ਆ, ਉਹਦੇ ਦਰਦ ਨੂੰ ਵੇਖਦੇ ਆ, ਤਾਂ ਉਹਨਾਂ ਦੇ ਸ਼ਬਦਾਂ ਦੇ ਨਾਲ ਨਾਲ ਉਹਨਾਂ ਦੀ ਬਾਡੀ ਵੀ ਦੱਸਦੀ ਆ ਕਿ ਇਹਨਾਂ ਨੂੰ ਵਾਕਿਆ ਹੀ ਇਹਨਾਂ ਦਾ ਹਿਰਦਾ ਜਿਹੜਾ ਝੰਜੋੜਿਆ ਜਾ ਰਿਹਾ ਵਾ, ਵਾਕਿਆ ਹੀ ਇਹਨਾਂ ਨੂੰ ਧੁਰ ਅੰਦਰ ਤੋਂ ਦੁੱਖ ਹੋ ਰਿਹਾ ਵਾ। ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰ ਰਿਹਾ ਹੋਵੇ ਨਾ, ਸਾਨੂੰ ਉਹਦੇ ਨੁਕਸ ਨਹੀਂ ਕੱਢਣੇ ਚਾਹੀਦੇ, ਸਾਨੂੰ ਉਹਦੀ ਸ਼ਲਾਘਾ ਕਰਨੀ ਚਾਹੀਦੀ ਆ। ਕਿਉਂਕਿ ਜੇ ਅੱਜ ਉਹ ਇਸ ਤਰ੍ਹਾਂ ਆਣ ਕੇ ਮਦਦ ਕਰ ਰਹੇ, ਗਰਾਊਂਡ ਲੈਵਲ 'ਤੇ ਜਾ ਕੇ ਘਰ ਘਰ ਫਿਰ ਰਹੇ ਨੇ, ਤਾਂ ਉਹਨਾਂ ਵੱਲ ਵੇਖ ਕੇ ਹੋਰ ਵੀ ਬਹੁਤ ਸਾਰੇ ਵੀਰ ਭੈਣਾਂ ਸਾਹਮਣੇ ਆਉਣਗੇ ਜੋ ਕਿ ਇਹ ਮਦਦ ਕਰ ਸਕਦੇ ਹੋਣਗੇ। ਜੋ ਜਿੰਨਾ ਕੁ ਕਿਸੇ ਕੋਈ ਜੋਗਾ ਓਨਾ ਕੁ ਜ਼ਰੂਰ ਕਰਦਾ ਆ। ਅਤੇ ਉਹਨਾਂ ਨੇ ਤਾਂ ਇਸ ਤਰ੍ਹਾਂ ਖਜ਼ਾਨਾ ਖੋਲ੍ਹ ਦਿੱਤਾ ਕਿ ਪੈਸੇ ਦਾ ਮੀਂਹ ਵਰ੍ਹਾ ਦਿੱਤਾ, ਅਤੇ ਫਿਰ ਉਹਨਾਂ ਦੀ ਸ਼ਲਾਘਾ ਕਰਨੀ ਤਾਂ ਬਣਦੀ ਆ ਸਾਡੀ। ਕਹਿੰਦੇ ਜਦੋਂ ਕੋਈ ਇੱਕ ਜਣਾ ਕਿਸੇ ਦੇ ਨਾਲ ਜੁੜਦਾ ਆ ਨਾ, ਤਾਂ ਉਹਨੂੰ ਵੇਖ ਕੇ ਫਿਰ ਕੜੀ ਨਾਲ ਕੜੀ, ਕੜੀ ਨਾਲ ਕੜੀ ਜੁੜਦੀ ਜਾਂਦੀ ਆ। ਇੱਕ ਚੰਗਾ ਕੰਮ ਕਰ ਰਿਹਾ ਨਾ, ਤਾਂ ਉਹਨੂੰ ਵੇਖ ਕੇ ਹੋਰ ਵੀ ਬਹੁਤ ਸਾਰੇ ਨਾਲ ਜੁੜ ਜਾਂਦੇ ਆ। ਅਤੇ ਜਦੋਂ ਕੋਈ ਵਿਅਕਤੀ ਇੱਕ ਟੁੱਟਦਾ ਆ ਨਾ, ਤਾਂ ਫਿਰ ਉਹਨੂੰ ਵੇਖ ਕੇ ਹੋਰ ਵੀ ਬਹੁਤ ਸਾਰੇ ਟੁੱਟਦੇ ਆ। ਸੋ ਹਮੇਸ਼ਾ ਹੀ ਪੋਜ਼ੀਟਿਵਿਟੀ ਫੈਲਾਉਣੀ ਚਾਹੀਦੀ, ਨਾ ਕਿ ਨੈਗੇਟਿਵਿਟੀ, ਕਿਉਂਕਿ ਹਮੇਸ਼ਾ ਹੀ ਚੰਗਾ ਕਰੋਗੇ, ਚੰਗਾ ਵੇਖੋਗੇ ਤਾਂ ਚੰਗਾ ਹੀ ਹੋਵੇਗਾ। ਸੋ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੀ ਸ਼ਲਾਘਾ ਵਾਸਤੇ, ਸਿਫਤ ਵਾਸਤੇ ਸ਼ਬਦ ਘੱਟ ਪੈ ਰਹੇ ਨੇ ਕਿ ਉਹ ਮਸੀਹਾ ਬਣ ਕੇ ਆਏ ਆ। ਅਤੇ ਜੋ ਇਹ ਹੜ੍ਹ ਦੀ ਪੀੜਾ ਨੂੰ ਸਹਿ ਰਹੇ ਨਾ, ਉਹਨਾਂ ਵਾਸਤੇ ਉਹ ਇੱਕ ਰੱਬ ਰੂਪ ਬਣ ਕੇ ਸਾਹਮਣੇ ਆ ਰਹੇ ਆ, ਕਿਉਂਕਿ ਜਿਨ੍ਹਾਂ ਦੀ ਪੀੜਾ ਨੂੰ ਘੱਟ ਕਰਨ ਦੀ ਉਹ ਕੋਸ਼ਿਸ਼ ਕਰ ਰਹੇ, ਉਹਨਾਂ ਵਾਸਤੇ ਉਹ ਇੱਕ ਮਸੀਹਾ ਵਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਜ਼ਰੂਰ ਦੱਸੋ।